ਫਤੇਗੜ ਸਾਹੀ ਵਿਕੇਸ਼ ਰੋਮਨੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਢੱਲੇਵਾਲ ਨੂੰ ਕੇਂਦਰ ਸਰਕਾਰ ਦੇ ਸੈਕਟਰੀ ਵੱਲੋਂ 14 ਫਰਵਰੀ 2025 ਨੂੰ ਚੰਡੀਗੜ੍ਹ ਵਿਖੇ ਰੱਖੀ ਗਈ ਮੀਟਿੰਗ ਵੀ ਪਹਿਲਾਂ ਦੀ ਤਰ੍ਹਾਂ ਕਿਸੇ ਨਤੀਜੇ ਤੇ ਨਹੀਂ ਪਹੁੰਚਾਏਗੀ ਕਿਉਂਕਿ ਇਸ ਤੋਂ ਇਲਾਵਾ ਪਹਿਲਾਂ ਵੀ ਕੇਂਦਰ ਸਰਕਾਰ ਪੰਜਾਬ ਦੇ ਬੁਨਿਆਦੀ ਮਸਲਿਆਂ ਨੂੰ ਲੈ ਕੇ ਵੱਖ-ਵੱਖ ਮੁੱਦਿਆਂ ਤੇ ਵਾਅਦੇ ਕਰਕੇ ਪਿੱਛੇ ਹਟਦੀ ਆਈ ਹੈ ਸੈਂਟਰਲ ਲੈਵਲ ਦੇ ਇੱਕ ਸੀਨੀਅਰ ਸੈਕਟਰੀ ਵੱਲੋਂ ਕਿਸਾਨਾਂ ਦੇ ਨਾਲ ਇੱਕ ਮੀਟਿੰਗ ਕਰਨ ਤੋਂ ਬਾਅਦ 14 ਫਰਵਰੀ ਜਿਹੜੀ ਹੈਗੀ ਆ ਡੇਟ ਪਾਈ ਗਈ ਹੈ ਕਿ ਉਸ ਦਿਨ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਉੱਤੇ ਵਿਚਾਰ ਕੀਤੀ ਜਾਊਗੀ ਔਰ ਉਸ ਦੇ ਵਿੱਚ ਤੁਸੀਂ ਕੱਲ ਦੇਖਿਆ ਹੋਣਾ ਕਿ ਉਹ ਸੈਕਟਰੀ ਲੈਵਲ ਦੇ ਜਿਹੜੇ ਆਫੀਸਰ ਸੀ ਉਹਨਾਂ ਦੇ ਨਾਲ ਪੰਜਾਬ ਦੇ ਕੁਝ ਸਾਬਕਾ ਆਈਪੀਐਸ ਅਫਸਰ ਸੀ ਔਰ ਉਨਯਾਰ ਸਰਕਾਰ ਵੀ ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਇਸ ਨੂੰ ਪੈਚ ਅਪ ਕਰਨ ਵਾਸਤੇ ਲੱਗੀ ਹੋਈ ਆ ਔਰ ਮੈਂ ਜੇ ਇਤਿਹਾਸ ਦੇ ਵਿੱਚ ਜਾਵਾਂ ਕਿ ਪਿਛਲੀ ਜੇ ਹਿਸਟਰੀ ਦੇ ਵਿੱਚ ਆਪਾਂ ਦੇਖੇ ਤੇ ਸੰਤ ਫਤਿਹ ਸਿੰਘ ਜਿਨ੍ਹਾਂ ਨੇ ਇੱਕ ਮਰਨਵਾਰਤ ਰੱਖਿਆ ਸੀ ਉਹਨਾਂ ਦਾ ਮਰਨਵਾਰਤ ਜਿਹੜਾ ਹੈਗਾ ਸਰਕਾਰ ਨੇ ਕੂਟਨੀਤੀ ਦੇ ਰਾਹੀਂ ਕਿਸਰਾ ਜਿਹੜਾ ਖਲੋਆਇਆ ਸੀ ਔਰ ਉਸ ਤੋਂ ਬਾਅਦ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਕੀ ਮਿਲਿਆ ਦੂਜਾ ਜਿਹੜਾ ਹੈਗਾ ਸੀ ਇੱਕ ਕੂਟਨੀਤਿਕ ਇਹਨਾਂ ਦੀ ਜਿਹੜੀ ਚਾਲ ਸੀ ਉਸ ਦਾ ਸਿੱਟਾ ਉਦੋਂ ਨਿਕਲਿਆ ਜਦੋਂ ਸੰਤ ਹਰਚੰਦ ਸਿੰਘ ਲੰਗੋਵਾਲ ਨੇ ਜਿਹੜਾ ਹੈਗਾ ਇੱਕ ਅ ਰਜੀਵ ਲੰਗੋਵਾਲ ਅਕੋਰਡ ਹੋਇਆ ਉਸ ਦੇ ਵਿੱਚ ਚੰਡੀਗੜ੍ਹ ਪੰਜਾਬੀ ਬੋਲਦੇ ਏਰੀਏ ਪਾਣੀ ਦਾ ਮਸਲੇ ਜਿਹੜੇ ਹੈਗੇ ਆ ਸਾਰਾ ਕੁਝ ਹੱਲ ਕਰਨ ਵਾਰੇ ਸੈਂਟਰ ਨੇ ਜਿਹੜਾ ਹੈਗਾ ਇੱਕ ਅਕੋਰਡ ਕੀਤਾ ਜਿਸ ਨੂੰ ਬਾਅਦ ਵਿੱਚ ਜਿਹੜਾ ਹੈਗਾ ਕੂਟਨੀਤੀ ਰਾਹੀਂ ਹੀ ਖਤਮ ਕੀਤਾ ਉਸ ਤੋਂ ਬਾਅਦ ਦਿੱਲੀ ਇਹ ਜਿਹੜੇ ਦਿਲ ਸੀ ਕਿਸਾਨੀ ਬਲ ਸੀ ਉਹਨਾਂ ਦਾ ਜਿਹੜਾ ਉਹਨੂੰ ਉਹਨੂੰ ਕਿਵੇਂ ਖਤਮ ਕੀਤਾ ਗਿਆ ਕਿ ਮੋਦੀ ਸਾਹਿਬ ਨੇ ਕਿਹਾ ਕਿ ਮੈਂ ਇਹਨਾਂ ਨੂੰ ਸਮਝਾ ਨਹੀਂ ਸਕਿਆ ਇਸ ਕਰਕੇ ਇਹ ਜਿਹੜਾ ਹੈਗਾ ਐਮਐਸਪੀ ਬਾਰੇ ਕਮੇਟੀਆਂ ਬਣਾਤੀਆਂ ਇਹ ਬਣਾਤਾ ਉਹ ਬਣਾਤਾ ਔਰ ਕੂਟਨੀਤੀ ਦੇ ਨਾਲ ਦਿੱਲੀ ਦੀਆਂ ਬਰੂਹਾਂ ਤੋਂ ਕਿਸਾਨਾਂ ਨੂੰ ਉਠਾ ਦਿੱਤਾ ਗਿਆ ਔਰ 85 ਤੋਂ ਬਾਅਦ ਅੱਜ ਤੱਕ ਉਸ ਦਾ ਕੁਝ ਨਹੀਂ ਹੋਇਆ ਔਰ ਅੱਜ ਮੇਰਾ ਇੱਕ ਸਵਾਲ ਹੈਗਾ ਕਿ ਅੱਜ ਇੱਕ ਰਨੋਨਡ ਇੰਗਲਿਸ਼ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਆ ਉਹ ਖਬਰ ਇਹ ਹੈਗੀ ਆ ਕਿ ਰਾਜਪੁਰਾ ਦੇ ਵਿੱਚੋਂ ਕਿੱਲੇ ਜਿਹੜੇ ਹੈਗੇ ਆ ਵੱਡੇ ਵੱਡੇ ਜਿਹੜੇ ਹੈਗੇ ਆ ਵੇਅਰ ਹਾਊਸ ਕਿੰਨੇ ਵੱਡੇ ਵੱਡੇ ਜਿਹੜੇ ਹੈਗੀ ਆ ਕੰਪਨੀਆਂ ਛੱਡ ਕੇ ਜਿਹੜਾ ਹੈਗਾ ਰਾਜਪੁਰਾ ਅੰਬਾਰੇ ਵਿੱਚ ਚਲੇ ਗਈਆਂ ਕਾਰਨ ਕੀ ਕਿ ਪੰਜਾਬ ਔਰ ਹਰਿਆਣੇ ਦੇ ਵਿੱਚ ਇੱਕ ਡੈਡਲੌਕ ਬਣਿਆ ਹੋਇਆ ਰਸਤੇ ਬੰਦ ਆ ਗਏ ਆ ਵਪਾਰੀ ਜਿਹੜਾ ਹੈਗਾ ਕਿਸੇ ਤਰੀਕੇ ਦੇ ਨਾਲ ਆਪਣਾ ਜਿਹੜਾ ਸਮਾਨ ਇੱਧਰ ਤੋਂ ਉੱਧਰ ਉੱਧਰ ਤੋਂ ਉੱਧਰ ਲੈ ਜਾ ਸਕਦਾ। ਔਰ ਜਿੱਤੇ ਤੱਕ ਕਿਸਾਨੀ ਦੀ ਗੱਲ ਹੈਗੀ ਆ ਦੇਖੋ ਬੱਲੇਵਾਲ ਸਾਹਿਬ ਦਾ ਜਿਹੜਾ ਹੈਗਾ ਇਹ ਇਹ ਸਮਝਦਾ ਹੈਗਾ ਕਿ ਕਿਸਾਨਾਂ ਦਾ ਜਿਹੜਾ ਇਹ ਵਰਤਾਰਾ ਸੀ ਬੱਲੇਵਾਲ ਸਾਹਿਬ ਦਾ ਚਾਹੇ ਮਰਨ ਮਰ ਤੱਕ ਰੱਖਣ ਦੀ ਗੱਲ ਹੈਗੀ ਆ ਉਹਦੇ ਵਿੱਚ ਨੰਬਰ 1 ਕਿ ਜਦੋਂ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਗਈ ਉਹਨਾਂ ਨੂੰ ਗੱਲ ਕਰ ਅਸੀਂ ਕੀ ਦੇ ਵਿੱਚ ਇਹ ਜਿਹੜਾ ਹੈਗਾ ਮਰਨ ਵਰਤਨਾ ਦੀ ਕੋਈ ਚੀਜ਼ ਲਈ ਹੈਗੀ ਉਸ ਦੇ ਉੱਤੇ ਵੀ ਉਹਨਾਂ ਨੇ ਜਿਹੜਾ ਹੈਗਾ ਆਪਣਾ ਮਰਨ ਵਰਤ ਨਹੀਂ ਖੋਲਿਆ ਐਸ ਕੇ ਐਮ ਉਹਨਾਂ ਦੇ ਨਾਲ ਚੱਲ ਕੇ ਰਾਜੀ ਵੀ ਹੈਗਾ ਪੰਜਾਬ ਪੰਜਾਬੀਅਤ ਬਾਹਰ ਬੈਠੇ ਲੋਕ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਹੈਗੀਆਂ ਉਹ ਕਿਸਾਨੀ ਅੰਦੋਲਨ ਵੱਲ ਜਿਹੜਾ ਹੈਗਾ ਲੱਗੀ ਹੋਈ ਆ ਸੀ ਔਰ ਉਸ ਕਿਸਾਨੀ ਅੰਦੋਲਨ ਦੇ ਵਿੱਚੋਂ ਨਿਕਲਿਆ ਕੀ ਉਹੀ ਲੌਲੀਪਾਪ ਨਿਕਲੇ ਆ ਉਹੀ ਜਿਹੜੇ ਕੂਟਨੀਤਿਕ ਜਿਹੜੀ ਚਾਲ ਹੈਗੀ ਆ ਉਹਦੇ ਅਸ਼ਕਾਰ ਬਲੇ ਉਹੀ 121 ਜਿਹੜੇ ਕਸਾਰ ਹੈਗੇ ਉਹਨਾਂ ਨੇ ਪੰਜਾਬੀਆਂ ਨੂੰ ਲੋਕਾਂ ਨੂੰ ਕਿਸਾਨਾਂ ਨੂੰ ਬਿਨਾਂ ਡਿਸਕਸ ਕੀਤੇ ਤੇ ਆਪਣਾ ਮਾਰਗਭਾਰਤ ਖਤਮ ਕਰਤਾ ਔਰ ਵੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਆਪਣਾ ਡਾਕਟਰੀ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ ਔਰ ਲੋਕ ਜਿਹੜੇ ਹੈਗੇ ਆ ਲੋਕਾਂ ਦੇ ਜਿਹੜੀ ਲੋਕਾਂ ਦਾ ਜਹਨਸੀ ਉਸ ਦੇ ਵਿੱਚ ਇੱਕ ਗੱਲ ਬੈਠੀ ਵੀ ਸੀ ਬਸੀ ਵੀ ਸੀ ਕਿ ਕਿਤੇ ਬੱਲੇਵਾਲ ਸਾਹਿਬ ਦਾ ਕੋਈ ਇਹੋ ਜਿਹਾ ਨੁਕਸਾਨ ਨਾ ਹੋ ਜਵੇ ਜੀ ਦਾ ਕਰਕੇ ਪੰਜਾਬ ਦੇ ਵਿੱਚ ਆਗਾਂ ਲੱਗ ਪਰ ਬੱਲੇਵਾਲ ਸਾਹਿਬ ਨੇ ਜਿਹੜਾ ਹੈਗਾ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ ਮੈਨੂੰ ਇਹ ਲੱਗਦਾ ਹੈਗਾ ਕਿ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ ਇਹਨਾਂ ਨੂੰ ਅੱਖੋਂ ਪਰੋਕੇ ਕਰਕੇ ਦੇਣਾ ਹੈਗਾ ਦੇਖੋ ਜੇ ਦੇਖਿਆ ਜਾਵੇ ਇਸ ਦੇ ਵਿੱਚ ਚਾਲ ਦੇ ਵਿੱਚ ਕੌਣ ਲੱਗਿਆ ਹੋਆ ਹੈਗਾ ਇਹ ਉਦੋਂ ਸਮਝੋਗੇ ਆ ਗਈ ਸੀ ਜਦੋਂ 14 ਫਰਵਰੀ ਦੀ ਜਿਹੜੀ ਮੀਟਿੰਗ ਹੈਗੀ ਆ ਉਸ ਦੇ ਵਿੱਚ ਇਹ ਗੱਲ ਕੀਤੀ ਗਈ ਕਿ ਪੰਜਾਬ ਦੇ ਅਸਰ ਵਿੱਚ ਸ਼ਾਮਲ ਹੋਣਗੇ ਸੈਂਟਰ ਦੇ ਅਸਰ ਵਿੱਚ ਸ਼ਾਮਲ ਹੋਣਗੇ ਇਹਦਾ ਮਤਲਬ ਕਿਸਾਨਾਂ ਦੇ ਨਾਲ ਸਾਰੇ ਦੇ ਸਾਰੇ ਹੀ ਡਿਪਲੋਮੈਟਿਕ ਚਾਲ ਖੇਡ ਰਹੇ ਆ ਔਰ ਉਸ ਚਾਲ ਦਾ ਸਦਕਾ ਜਿਹੜਾ ਹੈਗਾ ਮੈਂ ਸਮਝਦਾ ਹੈਗਾ ਕਿ ਇਹ ਕਿਸਾਨੀ ਅੰਦੋਲਨ ਜਿਹੜਾ ਹੈਗਾ ਲੋਕਾਂ ਦੀਆਂ ਰੂਹਾਂ ਦੇ ਨਾਲ ਜੁੜਿਆ ਹੋਆ ਅੰਦੋਲਨ ਇਸ ਦੇ ਵਿੱਚੋਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਕੂਟਨੀਤੀ ਦੀ ਜਿਹੜੀ ਹੈਗੀ ਆ ਪੇਟ ਚੱਲ ਰਹੀ ਹੈ। پراਪਰਟੀ ਬੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ پراਪਰਟیز